ਨਾਗਰਾਜ ਪੰਜਾਬੀ ਹੋਟਲ, ਮੋਗਾ, ਜੀਰੇ ਵਾਲਿਆਂ ਦਾ ਹੋਟਲ। ਅਸੀਂ ਇੱਥੇ ਰਾਤ ਕੱਟੀ ਸੀਗੀ ਤੇ ਹੁਣ ਅਸੀਂ ਚਾਲਾ ਪਾਉਣ ਲੱਗੇ ਹਾਂ ਜਾਮਨਗਰ ਨੂੰ, ਜਾਮਨਗਰ ਗੁਜਰਾਤ। ਜਾਮਨਗਰ ਤੋਂ ਗਾਹਾਂ ਫਿਰ ਦਵਾਰਕਾ ਭੇਟ ਸਮੁੰਦਰ 'ਚ। ਆ ਬਾਈ ਪ੍ਰਸ਼ਾਦਾ ਛਕੀ ਜਾਂਦੇ ਨੇ। ਆ ਗੱਡੀਆਂ ਵਾਲੇ, ਇਹ ਵੀ ਮੁੰਡੇ ਪੰਜਾਬ ਤੋਂ ਨੇ। ਬਾਈ, ਪੰਜਾਬ ਦੇ ਹੋ?
ਹਾਂਜੀ ਹਾਂਜੀ ਭਾਜੀ।
ਕਿਹੜੀ ਜਗ੍ਹਾ ਤੇ?
ਅੰਮ੍ਰਿਤਸਰ ਬਾਬਾ ਜੀ।
ਅੰਮ੍ਰਿਤਸਰ ਦੇ, ਵਾਹ ਬੱਲੇ ਬਾਈ। ਆ ਬਾਈ ਜੀ ਨੇ
ਨਾਸ਼ਤਾ ਨਹੀਂ ਕਰਕੇ ਜਾਓਗੇ?
ਜੀਰੇ ਦੇ। ਗਾਂਹ ਕਰ ਲਾਂਗੇ ਮਹਾਂ ਨਾਸ਼ਤਾ।
ਨਾਸ਼ਤਾ ਕਰਦੇ ਨੇ, ਦੋ ਮਿੱਸੀਆਂ ਰੋਟੀਆਂ ਖਾ ਜਾਂਦੇ।
ਜੋ ਤੁਹਾਡੀ ਮਰਜ਼ੀ ਆਪ ਜੀ ਦੀ।
ਆਇਓ, ਦੋ ਰੋਟੀਆਂ ਆਓ, ਆਟਾ ਬਣਾ ਲਿਆ।
ਇਹ ਬਾਈ ਕੋਲੇ ਅਸੀਂ ਰਾਤ ਕੱਟੀ ਸੀ। ਇਹ ਬਾਈ ਜੀਰੇ ਦੇ ਨੇ, ਹੋਟਲ ਵਾਲੇ। ਜੋ ਵੀ ਗੱਡੀ ਵਾਲਾ ਸਾਡੀ ਵੀਡੀਓ ਦੇਖਦਾ ਹੋਵੇ, ਇਹ ਵੀਰ ਕੋਲੇ ਲਾਜ਼ਮੀ ਖੜ੍ਹ ਕੇ ਜਾਇਓ ਤੁਸੀਂ। ਅਸੀਂ ਇਹਨਾਂ ਕੋਲੇ ਰਾਤ ਕੱਟੀ ਆ, ਸਾਨੂੰ ਪ੍ਰਸ਼ਾਦਾ ਪਾਣੀ ਛਕਾਇਆ, ਸਵੇਰੇ ਦੁੱਧ ਛਕਾਇਆ ਵੀਰਾਂ ਨੇ। ਬਹੁਤ ਵਧੀਆ ਪਰੌਂਠੇ ਬਣਾਉਂਦੇ ਨੇ, ਪ੍ਰਸ਼ਾਦੇ ਬਹੁਤ ਵਧੀਆ, ਦਾਲ ਭਾਜਾ ਬਹੁਤ ਵਧੀਆ ਤਿਆਰ ਕਰਦੇ ਨੇ। ਤੇ ਇਹਨਾਂ ਕੋਲੇ ਜ਼ਰੂਰ ਕਹਿੰਦਾ ਤੁਸੀਂ ਪ੍ਰਸ਼ਾਦਾ ਛਕ ਕੇ ਜਾਇਓ। ਗੱਡੀਆਂ ਵਾਲਿਆਂ ਨੂੰ ਬੇਨਤੀ ਆ ਮੇਰੇ ਵੱਲੋਂ। ਹੈਂ?
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਹੋਟਲ ਖੋਲ੍ਹਿਆ ਰਾਜਕੋਟ ਤੋਂ ਸਟੀਲੇ, ਠੀਕ ਆ ਜੀ, 8 ਨੰਬਰ ਹਾਈਵੇ ਰੋਡ ਆ। ਆਪਣੇ ਹੋਟਲ ਤੇ ਆਉਣ ਜਾਣ ਕਰੋ ਜੀ, ਗੱਡੀ ਦਾ ਵਾਧਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਜੈ ਜੈਕਾਰਾਂ ਕਰਨਗੇ।
ਵਾਹਿਗੁਰੂ ਜੀ, ਆਹ ਬਾਈ ਜੀ ਨੇ ਢਾਬਾ ਖੋਲ੍ਹਿਆ ਨਵਾਂ। ਆਉਂਦੇ ਜਾਂਦੇ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਵੱਲੋਂ, ਆਉਂਦੇ ਜਾਂਦੇ ਜ਼ਰੂਰ ਖੜ੍ਹ ਕੇ ਜਾਇਓ ਬਾਈ ਜੀ ਕੋਲੇ। ਪ੍ਰਸ਼ਾਦਾ ਪਾਣੀ ਬਹੁਤ ਵਧੀਆ ਤਿਆਰ ਕਰਦੇ ਨੇ, ਭਾਜਾ ਦਾਲ ਸਬਜ਼ੀ ਬਹੁਤ ਵਧੀਆ ਬਣਾਉਂਦੇ ਨੇ। ਲਾਜ਼ਮੀ ਖੜ੍ਹ ਕੇ ਜਾਇਓ ਇਹਨਾਂ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾਗਰਾਜ ਪੰਜਾਬੀ ਹੋਟਲ, ਮੋਗਾ, ਜੀਰੇ ਵਾਲੇ।
ਇਹ ਅਹਿਮਦ ਸ਼ਾਹ, ਇਹ ਅਹਿਮਦ ਸ਼ਾਹ, ਇਹ ਮੋਦੀ ਸਾਹਿਬ, ਇਹਨਾਂ ਨੂੰ ਅਸੀਂ ਮਿਲਣ ਆਏ ਸੀ। ਇਹ ਮਿਲੇ ਨਹੀਂ ਗੇ, ਹੋਟਲ ਤੇ ਮਿਲੇ ਆ। ਇਹ ਅੱਜ ਕੱਲ੍ਹ ਹੋਟਲਾਂ ਤੇ ਰਹਿੰਦੇ ਆ ਮੋਦੀ ਸਾਹਿਬ। ਚੰਗੀ ਤਰ੍ਹਾਂ ਫੋਟੋ ਨਹੀਂ ਆਈ ਬਾਹਰ।